ਜਿਹੜਾ ਬੰਦਾ ਕਿਸਾਨੀ ਨਾਲ ਜੁੜਿਆ ਵਾ ਉਹ ਦਲੇਰ ਹੁੰਦਾ
ਜੀ। ਜੀ।
ਇਸੇ ਕਰਕੇ ਜਿਹੜੀ ਪੂਰੀ ਦੁਨੀਆ ਦੇ ਕਿਸਾਨਾਂ ਦੇ ਉੱਤੇ, ਪੂਰੀ ਦੁਨੀਆ ਦੇ ਕਿਸਾਨਾਂ ਉੱਤੇ ਹੀ ਲਗਭਗ ਬਿਜਲੀ ਗਿਰ ਰਹੀ ਹੈ ਉਹ ਕੱਲਾ ਇਹ ਨਹੀਂ ਕਿ ਪੰਜਾਬ ਤੇ ਹੀ ਆ ਮਰਾਠੇ ਆ ਮਰਾਠੇ ਵੀ ਲੜਾਕੇ ਆ ਦੱਖਣ ਵਾਲੇ ਵੀ ਆਪਣੀ ਬੋਲੀ ਲਈ, ਆਪਣੇ ਸੱਭਿਆਚਾਰ ਲਈ ਲੜ ਰਹੇ ਆ ਹਰਿਆਣੇ ਵਾਲਾ ਤਾਂ ਲਗਭਗ ਸਾਡਾ ਇੱਕੋ ਹੀ ਕਹਾਣੀ ਹੈ ਹਨਾ।
ਜੀ। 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 ਜੀ।
ਤੇ ਜਿੱਥੇ ਜਿੱਥੇ ਵੀ ਕਿਸਾਨੀ ਦੀ ਉਮੀਦ ਹੈ ਪ੍ਰਫੁੱਲਤ ਹੋਣ ਦੀ, ਇਹ ਉੱਥੇ ਉੱਥੇ ਬਿਜਲੀ ਡਿੱਗਣੀ ਡਿੱਗਣੀ ਹੈ
ਜੀ। ਜੀ।
ਕਿਉਂਕਿ ਦੁਨੀਆ ਨੂੰ ਜੀਂਦੇ ਰਹਿਣ ਲਈ ਤਿੰਨ ਚੀਜ਼ਾਂ ਦੀ ਮੁੱਖ ਲੋੜ ਹੈ ਰੋਟੀ ਪਹਿਲੀ, ਕੱਪੜਾ ਦੂਜੀ, ਮਕਾਨ ਤੀਜੀ।
ਜੀ। ਜੀ। ਜੀ ਜੀ।
ਰੋਟੀ ਉੱਥੇ ਪੈਦਾ ਹੋਣੀ ਹੈ ਜਿੱਥੇ ਪਾਣੀ ਹੋਣਾ ਹੈ ਮਕਾਨ ਉੱਥੇ ਬਣਨਾ ਹੈ ਜਿੱਥੇ ਪਾਣੀ ਹੋਣਾ ਹੈ, ਜਿੱਥੇ ਰੋਟੀ ਹੋਣੀ ਹੈ ਜਿੱਥੇ ਰੋਟੀ ਹੋਣੀ ਹੈ ਉੱਥੇ ਮਕਾਨ ਬਣਨਾ।
ਜੀ। ਜੀ। ਜੀ।
ਕੱਪੜਾ ਤਨ ਢੱਕਣ ਲਈ ਜ਼ਰੂਰੀ ਹੈ।
ਜੀ।
ਰੋਟੀ ਹੋਊਗੀ, ਕੱਪੜਾ ਹੋਊਗਾ, ਮਕਾਨ ਹੋਊਗਾ
ਜੀ।
ਉੱਥੇ ਹੀ ਦੁਨੀਆ ਬਸਣੀ ਹੈ।
ਜੀ।
ਸਭ ਤੋਂ ਮੁੱਖ ਰੋਟੀ ਹੈ।
ਜੀ।
ਰੋਟੀ ਪਾਣੀ ਤੋਂ ਬਿਨਾਂ ਪੈਦਾਵਾਰ ਹੈ ਨਹੀਂ ਗੀ।
ਜੀ।
ਤੇ ਖੇਤੀ ਜਿੱਥੇ ਹੈਗੀ ਆ ਉੱਥੇ ਹੀ ਦੁਨੀਆ ਦੀ ਅੱਖ ਹੈ।
ਜੀ।
ਉਹਨਾਂ 'ਚ ਸਭ ਤੋਂ ਜ਼ਿਆਦਾ ਜਿਹੜੀ ਵੱਡੀ ਅੱਖ ਹੈ ਉਹ ਪੰਜਾਬ ਤੇ ਹੀ ਹੈ ਕਿਉਂਕਿ ਪਾਣੀ ਦੇ ਵੱਡੇ ਸੋਰਸ ਪੰਜਾਬ 'ਚ ਹੈ।
ਜੀ। ਜੀ।
ਇਸੇ ਕਰਕੇ ਤਾਂ ਪੰਜਾਬ ਨੂੰ ਫਿਲਹਾਲ ਤਾਂ ਡਰਾਇਆ ਜਾ ਰਿਹਾ ਕਿ ਤੁਹਾਡਾ ਅਸੀਂ ਪਾਣੀ ਨਹੀਂ ਰਹਿਣ ਦੇਣਾ।
ਜੀ। ਜੀ।
ਜੇ ਪਾਣੀ ਨਹੀਂ ਰਹਿਣ ਦੇਣਾ, ਆਣਾ ਉਹ ਸਮਾਂ ਕਿ ਜ਼ਮੀਨ ਦਾ ਪਾਣੀ ਵੀ ਨਹੀਂ ਹੋਣਾ ਤੇ ਨਹਿਰਾਂ ਦਾ ਵੀ ਨਹੀਂ ਹੋਣਾ।
ਜੀ। ਜੀ।
ਫੇਰ ਪਾਣੀ ਦਾ ਮੁੱਲ ਖੂਨ ਨਾਲ ਧਾਰ ਕੇ ਫਿਰ ਤੁਹਾਨੂੰ ਪਾਣੀ ਦੁਬਾਰਾ ਲੈਣਾ ਪੈਣਾ।
ਜੀ।
ਉਹਦੇ ਨਾਲੋਂ ਚੰਗਾ ਆ ਕਿ ਆਪਾਂ ਲਾਮਬੰਦ ਹੋਈਏ।
ਜੀ।
ਅੱਜ ਮੰਨ ਲਓ ਇੱਕ ਇਹਦੇ 'ਚ ਹੋਰ ਸਮੱਸਿਆ ਆ ਰਹੀ
ਜੀ।
ਜਿੱਦਾਂ ਇਹ ਜਿਹੜੀ Land Pooling ਵਾਲਾ ਮਸਲਾ ਆ, ਇਹ ਜਿਹੜੇ ਜਿਹੜੇ ਸ਼ਹਿਰਾਂ 'ਚ ਹੈ,
ਜੀ।
ਉਹ ਤੋਂ ਬਿਨਾਂ ਜਿਹੜੇ ਹੋਰ ਸ਼ਹਿਰ ਹੈ, ਉਹ ਉਹ ਬੰਦਿਆਂ ਨੂੰ ਇਹ ਇਹ ਮਸਲੇ ਦਾ ਬਹੁਤਾ ਇੰਟਰਸਟ ਹੈ ਨਹੀਂ।
ਜੀ। ਜੀ।
ਉਹਨਾਂ ਨੂੰ ਲੱਗਦਾ ਕਿ ਜਿੱਥੇ ਹੈਗਾ ਉਹੀ ਲੜਨਾ
ਜੀ।
ਪਰ ਇਹ ਹੈਗਾ ਸਾਰਿਆਂ ਦਾ ਹੀ ਆ।
ਸਾਰਿਆਂ ਦਾ।
ਇਹ ਇਹ ਵਧਣਾ ਆ।
ਜੀ।
ਤੇ ਇਹਦੇ ਲਈ ਜਿਹੜਾ ਵੀ ਬੰਦਾ ਕਿਸਾਨੀ ਨਾਲ ਜੁੜਿਆ ਕਿਸੇ ਵੀ ਤਰੀਕੇ ਕਿਸਾਨੀ ਨਾਲ ਜੁੜੇ ਰਹੇ, ਨਹੀਂ ਕਿ ਜਿਹੜਾ ਜ਼ਮੀਨ 'ਚੋਂ ਪੈਦਾਵਾਰ ਕਰ ਰਿਹਾ, ਕਿਸਾਨੀ ਦੇ ਆਸਰੇ ਜਿਹੜਾ ਖਰੀਦ ਵੀ ਰਿਹਾ ਫਸਲ ਨੂੰ, ਉਹ ਵੀ ਉਹਦੇ 'ਚੋਂ ਆਪਣਾ ਘਰ ਚਲਾ ਰਿਹਾ, ਉਹ ਵੀ ਜ਼ਮੀਨ ਦੇ ਆਸਰੇ ਤੇ ਹੀ ਬਾਹਰ ਮਾਰਕੀਟਾਂ ਚੱਲ ਰਹੀਆਂ, ਉਹ ਵੀ, ਉਹ ਸਾਰੇ ਬੰਦੇ ਲਾਮਬੰਦ ਹੋ ਕੇ ਇਹ ਜਿਹੜੀਆਂ ਸਕੀਮਾਂ ਸਰਕਾਰ ਬਾਰ-ਬਾਰ ਲਿਆ ਰਹੀ ਹੈ ਉਹਨਾਂ ਦੇ ਖਿਲਾਫ ਖੜੇ ਹੋਣ।
ਜੀ। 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 ਜੀ।
ਤੇ ਇਹਦੇ 'ਚ ਮੈਂ ਆਪਣੇ ਵੱਲੋਂ, Misl Satluj ਵੱਲੋਂ ਇੰਨੀ ਕੁ ਗੱਲ ਕਹਿਣਾ ਕਿ Misl Satluj
ਜੀ। ਜੀ।
ਗਰੀਬ ਨਿਮਾਣੇ ਦੇ ਲਈ ਕਿਸਾਨੀ ਦੀ ਰਾਖੀ ਲਈ, ਪੰਜਾਬ ਦੇ ਹੱਕਾਂ ਦੀ ਰਾਖੀ ਲਈ, ਪੰਜਾਬ ਦੇ ਪਾਣੀਆਂ ਦੇ ਹੱਕਾਂ ਦੇ ਲਈ, ਪੰਜਾਬ ਦੇ ਪਾਣੀ ਦੀ ਰਾਖੀ ਲਈ ਹਮੇਸ਼ਾ ਵਚਨਬੱਧ ਹੈ ਲੜਨ ਦੇ ਲਈ।
ਜੀ। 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 ਜੀ।
ਜਿੱਥੇ ਵੀ ਜਿਹੜੇ ਵੀ ਅੱਗੇ ਹੋ ਕੇ ਲੜ ਰਹੇ ਆ, ਉਹਨਾਂ ਦੇ ਨਾਲ ਸਹਿਯੋਗ ਕਰਨ ਦੇ ਲਈ ਹਰ ਵੇਲੇ ਆਪਾਂ ਤਿਆਰ ਹਾਂ।
ਜੀ।
ਤੇ ਸਾਡੀ ਗੱਲਬਾਤ ਚੱਲ ਰਹੀ ਹੈ ਕਿ ਆਪਾਂ ਇਹਦੇ 'ਚ ਕਿੱਦਾਂ ਦਾ ਸਹਿਯੋਗ ਕਰ ਸਕਦੇ ਹਾਂ, ਹਨਾ, ਤੇ ਉਹ ਆਪਾਂ ਵਚਨਬੱਧ ਹਾਂ ਇਹਦੇ।
ਜੀ। ਜਿਵੇਂ ਕਿ ਤੁਹਾਨੂੰ ਵੀਰ ਸੁਖਜਿੰਦਰ ਸਿੰਘ ਲਾਡੀ ਨੇ ਪੰਜਾਬ ਵਿੱਚ ਹੋ ਰਹੀ Land Pooling ਬਾਰੇ ਦੱਸਿਆ ਤੇ ਕਿਸਾਨਾਂ ਦੇ ਨੁਕਸਾਨ ਫਾਇਦਿਆਂ ਬਾਰੇ ਦੱਸਿਆ, ਤੇ ਕਿਸਾਨਾਂ ਨੂੰ ਇੱਕ ਮੁੱਠ ਹੋਣ ਦੀ ਲੋੜ ਹੈ, ਕਿਸਾਨਾਂ ਨਾਲ ਸਾਨੂੰ ਮੋਢਾ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਹੈ। ਤੇ ਆਪਾਂ ਵੀ ਚਾਹੁੰਦੇ ਆ ਵੀ ਪੰਜਾਬ ਦੀਆਂ ਜ਼ਮੀਨਾਂ ਪੰਜਾਬ ਦੇ ਕਿਸਾਨਾਂ ਕੋਲੇ ਰਹੇ, ਪੰਜਾਬ ਦਾ ਪਾਣੀ ਪੰਜਾਬ ਦੇ ਕਿਸਾਨਾਂ ਦੇ ਕੋਲ ਰਹੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਸੀਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।